ਸਤਿ ਸ਼੍ਰੀ ਅਕਾਲ ਜੀ। ਅ, ਪੰਜਾਬ ਦੇ ਜੇਲ੍ਹ ਵਿਭਾਗ ਵੱਲੋਂ ਕੁਝ ਵਾਰਡਨ ਦੀਆਂ ਤੇ ਮੈਟਰਨ ਦੀਆਂ ਅਸਾਮੀਆਂ ਕੱਢੀਆਂ ਗਈਆਂ ਨੇ। ਸੋ ਅ, ਸਾਰਿਆਂ ਨੂੰ ਬੇਨਤੀ ਹੈਗੀ ਕਿ ਜਿਹੜੇ ਐਲੀਜੀਬਲ ਬੱਚੇ ਹੈਗੇ ਨੇ, ਉਹਨਾਂ ਨੂੰ ਇਹਨਾਂ ਅਸਾਮੀਆਂ ਵਾਸਤੇ ਜ਼ਰੂਰ ਅਪਲਾਈ ਕਰਨਾ ਚਾਹੀਦਾ। ਵਾਰਡਨ ਦੀਆਂ ਜਿਹੜੀਆਂ ਹੈਗੀਆਂ ਨੇ, ਇੱਕ ਸੌ ਪਝੱਤਰ ਦੇ ਕਰੀਬ ਅਸਾਮੀਆਂ ਹੈਗੀਆਂ ਨੇ ਤੇ ਜਿਹੜੇ ਮੈਟਰਨ ਦੀਆਂ ਉਹ ਚਾਰ ਅਸਾਮੀਆਂ ਹੈਗੀਆਂ ਨੇ। ਸੋ ਅ, ਦੋਸਤੋ, ਇਹ- ਇਹਦੇ ਵਾਸਤੇ ਤਕਰੀਬਨ ਜਿਹੜੀ ਵਿੱਦਿਅਕ ਯੋਗਤਾ ਹੈਗੀ ਆ, ਉਹ ਤਾਂ ਬਾਰ੍ਹਵੀਂ ਪਾਸ ਹੀ ਰੱਖੀ ਗਈ ਆ, ਪਰ ਫਿਰ ਵੀ ਇਸ ਪੂਰੀਆਂ ਜਿਹੜੀਆਂ ਪੋਸਟਾਂ ਹੈਗੀਆਂ ਨੇ, ਇਹਨਾਂ ਦੇ ਵਾਸਤੇ ਫਰਦਰ ਜੇ ਤੁਸੀਂ ਇਨਫੋਰਮੇਸ਼ਨ ਲੈਣੀ ਆ, ਕਿੰਨੀ ਤਨਖਾਹ ਹੋਊਗੀ, ਕਿੰਨੀ ਤੁਹਾਡੇ ਅ, ਉਮਰ ਸੀਮਾ ਕਿੰਨੀ ਹੋਣੀ ਚਾਹੀਦੀ ਹੈ, ਜਾਂ ਅ, ਇਸ ਤੋਂ ਇਲਾਵਾ ਹੋਰ ਅ, ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਅ, ਅਧੀਨ ਸੇਵਾਵਾਂ ਬੋਰਡ ਚੋਣ ਬੋਰਡ ਪੰਜਾਬ ਜਿਹੜਾ ਹੈਗਾ, ਉਹਨਾਂ ਦੀ ਵੈਬਸਾਈਟ ਹੈਗੀ ਆ S S S B dot Punjab dot G O V dot in। ਤੁਸੀਂ ਉਸ ਵੈਬਸਾਈਟ ਤੇ ਚਲੇ ਜਾਓ, ਉਸ ਵੈਬਸਾਈਟ ਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਆ। ਆਨਲਾਈਨ ਵਿਧੀ ਰਾਹੀਂ ਇਹ ਅ, ਪੱਕੀ ਭਰਤੀ ਕੀਤੀ ਜਾਣੀ ਆ। ਸੋ ਜਿਹੜੇ ਆਨਲਾਈਨ ਅਪਲਾਈ ਕਰਨ ਦਾ ਹੈ ਜਿਹੜਾ ਹੈਗਾ ਵਾ, ਉਹ ਉਹ ਸ਼ੁਰੂ ਹੋ ਗਿਆ ਤਕਰੀਬਨ ਆਨਲਾਈਨ ਅਪਲਾਈ, ਤੇ ਵੀਹ ਅੱਠ ਵੀਹ ਅਗਸਤ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਅਪਲਾਈ ਕਰ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈਗੀ ਆ, ਜੇ ਤੁਸੀਂ ਐਲੀਜੀਬਲ ਹੈਗੇ ਹੋ ਤਾਂ ਜਿਹੜੀ ਜੇਲ੍ਹ ਵਿਭਾਗ ਦੀਆਂ ਇਹ ਅ, ਤਕਰੀਬਨ ਇੱਕ ਸੌ ਅੱਸੀ ਦੇ ਕਰੀਬ ਪੋਸਟਾਂ ਬਣਦੀਆਂ ਨੇ, ਇੱਕ ਸੌ ਉਨਾਸੀ, ਉਹ ਉਹਨਾਂ ਪੋਸਟਾਂ ਵਾਸਤੇ ਅਪਲਾਈ ਕਰੋ। ਬਹੁਤ ਬਹੁਤ ਧੰਨਵਾਦ।